ਦਿਲਜੀਤ ਕੋਈ ਪੰਥ ਦਾ ਲੀਡਰ ਨਹੀਂ ਹੈਗਾ, ਦਿਲਜੀਤ ਇੱਕ ਸਿੰਗਰ। ਦਿਲਜੀਤ ਆਪਣਾ ਤਾਂ ਕੋਈ ਵੀਡੀਓ ਕੈਮਰਾ ਲੈ ਕੇ ਨਹੀਂ ਗਿਆ ਹੋਣਾ। ਉਹਨਾਂ ਨੇ ਉਹ ਚੀਜ਼ ਸਾਹਮਣੇ ਲੈ ਕੇ ਆਉਣੀ ਹੈ ਜੋ ਉਹਨਾਂ ਨੇ ਰਿਕਾਰਡਿੰਗ ਕੀਤਾ। ਠੀਕ ਹੈ, ਫਿਰ ਵੀ ਉਹਨੇ ਗੁਰੂ ਨਾਨਕ ਦੀ ਗੱਲ ਕੀਤੀ ਹੈ, ਉਹਨੇ ਦਸਤਾਰ ਦੀ ਗੱਲ ਕੀਤੀ ਹੈ। ਕੁੱਲ ਮਿਲਾ ਕੇ ਬੰਦਾ ਤੇ ਪ੍ਰਧਾਨ ਮੰਤਰੀ ਦੇ ਨਾਲ ਪੱਗ ਵਾਲਾ ਬੈਠਾ ਹੈ ਨਾ, ਦਸਤਾਰ ਵਾਲਾ ਬੈਠਾ, ਉਹ ਬੰਦਾ ਬੈਠਾ ਜਿਹਨੇ 1984 ਦੇ ਉੱਤੇ ਫਿਲਮ ਬਣਾਈ, ਉਹ ਬੰਦਾ ਬੈਠਾ ਜਿਹੜਾ ਕਿਸਾਨ ਅੰਦੋਲਨ ਦੇ ਵਿੱਚ ਜਿਹਨੇ ਵੱਧ ਚੜ੍ਹ ਕੇ ਹਿੱਸਾ ਲਿਆ, ਉਹ ਬੰਦਾ ਬੈਠਾ ਜਿਹੜਾ ਭਾਈ ਤਰਲੋਕ ਸਿੰਘ ਦੇ ਭਾਈ ਗੁਰਬਖਸ਼ ਸਿੰਘ ਦੇ ਧਰਨੇ ਤੇ ਗਿਆ ਸੀ।
ਤੇ ਅੱਜ ਹੀ ਉਹ ਲੋਕ ਹੀ ਕਿਉਂ ਉਹਨਾਂ ਨੂੰ ਭੰਡਣ ਲੱਗੇ ਹੋਏ?
ਉਹੀ ਬੰਦੇ ਮੂਸੇ ਵਾਲੇ ਦੇ ਘਰ ਦੇ ਅੱਗੇ ਜਾ ਕੇ ਧਰਨੇ ਲਾਉਂਦੇ ਸੀ। ਉਹਦੇ ਮਰਨ ਤੋਂ ਬਾਅਦ ਉਹੀ ਬੰਦਿਆਂ ਨੇ ਆਪਣੇ ਚੈਨਲ ਖੜੇ ਕਰ ਲਏ। ਉਹੀ ਬੰਦੇ ਦੀਪ ਸਿੱਧੂ ਦੀਆਂ ਲੱਤਾਂ ਖਿੱਚਦੇ ਸੀ, ਉਹੀ ਬੰਦੇ ਦੀਪ ਸਿੱਧੂ ਨੂੰ ਸਟੇਜ ਤੇ ਨਹੀਂ ਸੀ ਚੜ੍ਹਨ ਦਿੰਦੇ, ਉਹੀ ਬੰਦੇ ਦੀਪ ਸਿੱਧੂ ਦੇ ਮਰੇ ਤੋਂ ਬਾਅਦ ਕਹਿਣ ਲੱਗੇ ਵੀ ਨਹੀਂ, ਇਹ ਸਭ ਤੋਂ ਵੱਡਾ ਹੀਰੋ ਹੈ ਸਾਰਾ ਕੁਝ। ਲੋਕ ਨਾ ਲੋਕ ਬਦਲਣ ਲੱਗਿਆ ਇੱਕ ਮਿੰਟ ਲਾਉਂਦੇ।
ਪਿਛਲੀ ਵਾਰੀ ਅਸੀਂ ਕਿਸਾਨ ਅੰਦੋਲਨ ਤੇ ਸੀ, ਪਰ ਜਿਵੇਂ ਮਰਜ਼ੀ ਆ ਦਿਲਜੀਤ ਦੋਸਾਂਝ ਉੱਥੇ ਆਇਆ ਸੀ, ਠੀਕ ਹੈ। ਤੇ ਉਹ ਕੁਝ ਕਲਾਕਾਰ ਜਿਹੜੇ ਨਹੀਂ ਆਏ ਸੀਗੇ, ਜਿੱਦਾਂ ਐਮੀ ਵਿਰਕ ਸੀਗਾ, ਉੱਥੇ ਇੱਕ ਬਾਲੀਵੁੱਡ ਦੇ ਵਿੱਚ ਇੱਕ ਬੁੱਝ ਮੂਵੀ ਬਣੀ ਸੀਗੀ ਤੇ ਐਮੀ ਵਿਰਕ ਉੱਥੇ ਪਹੁੰਚ ਨਹੀਂ ਪਾਇਆ ਸੀ, ਪਰ ਉਸ ਟਾਈਮ ਉਦੋਂ ਵੀ ਉਹਨੂੰ ਭੰਡਿਆ। ਤੇ ਇਸ ਵਾਰੀ ਦਿਲਜੀਤ ਦੋਸਾਂਝ ਅਗਰ ਕਿਸਾਨ ਮੋਰਚੇ ਤੇ ਨਹੀਂ ਆਇਆ ਤੇ ਉਹਨੂੰ ਭੰਡਣਾ ਜ਼ਰੂਰੀ ਹੈ?
ਹਰਿਮੰਦਰ ਸਾਹਿਬ ਦੇ ਵਿੱਚ ਮੁਸਲਮਾਨ ਆਉਂਦੇ, ਹਿੰਦੂ ਆਉਂਦੇ, ਸਿੱਖ ਆਉਂਦੇ, ਹਰ ਗੁਰਦੁਆਰਿਆਂ ਦੇ ਵਿੱਚ ਆਉਂਦੇ। ਸਿੱਖਾਂ ਦੇ ਕਦੀ ਕਿਸੇ ਨੇ ਕਿਹਾ ਆਰਐਸਐਸ ਵਾਲੇ ਨੇ ਜਾਂ ਕਿਸੇ ਨੇ ਮੁਸਲਮਾਨ ਨੇ ਵੀ ਇਹ ਤੇ ਯਾਰ ਸਿੱਖ ਹੋ ਗਏ? ਚੰਗੇ ਕੰਮ ਵਾਸਤੇ ਕਿਸੇ ਦੇ ਗਲ 'ਚ ਹਾਰ ਪਾਉਣਾ ਹੋਵੇ ਨਾ, ਸਿਰੋਪਾਉ ਪਾਉਣਾ ਹੋਵੇ, ਉਹਦੇ ਵਾਸਤੇ ਕੁਝ ਪੈਸੇ ਖਰਚ ਹੁੰਦੇ, ਉਹਦੇ ਵਾਸਤੇ ਕੁਝ ਟਾਈਮ ਖਰਚ ਹੁੰਦਾ। ਪਰ ਜੇ ਅਸੀਂ ਕਿਸੇ ਨੂੰ ਗੱਦਾਰੀ ਦਾ ਠੱਪਾ ਲਾਉਣਾ ਨਾ, ਫਿਰ ਸਾਡੇ ਪੱਲੇ ਕੁਝ ਨਹੀਂ ਜਾਣਾ। ਕੇਵਲ ਜ਼ਬਾਨ ਹੀ ਤੇ ਹਿਲਾਉਣੀ, ਜ਼ਬਾਨ ਹਿਲਾ ਕੇ ਗੱਦਾਰ ਕਹਿ ਦੇਣਾ। ਜਿਹਨੇ ਕਹਿਣਾ ਉਹਨੇ ਕਹਿ ਦੇਣਾ, ਉਹਦਾ ਕੀ ਜਾਣਾ। ਉਹਨੇ ਤਾਂ ਦੋ ਗੱਲਾਂ ਲਿਖਣੀਆਂ ਨੇ, ਲੈ ਗੱਦਾਰ, ਆਰਐਸਐਸ ਦਾ ਦੱਲਾ, ਦੋ ਹੀ ਤਾਂ ਚੀਜ਼ਾਂ ਲਿਖਣੀਆਂ, ਉਹਨਾਂ ਦਾ ਜਾਣਾ ਥੋੜ੍ਹੀ ਹੈ ਕੁਛ। ਦਲਜੀਤ ਨੇ ਹੋ ਸਕਦਾ ਵੀ ਉੱਥੇ ਬੰਦੀ ਸਿੰਘਾਂ ਦੀ ਵੀ ਗੱਲ ਕੀਤੀ ਹੋਵੇ, ਉੱਥੇ ਕਿਸਾਨਾਂ ਦੀ ਗੱਲ ਵੀ ਕੀਤੀ ਹੋਵੇ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਗੁਰਮੀਤ ਸਿੰਘ ਦਾ TV NRI ਤੋਂ, ਤੇ ਅੱਜ ਅਸੀਂ ਮੁੱਦਾ ਡਿਸਕਸ ਕਰਨ ਜਾ ਰਹੇ ਹਾਂ ਦਿਲਜੀਤ ਦੋਸਾਂਝ ਦਾ। ਦਿਲਜੀਤ ਦੋਸਾਂਝ ਨੂੰ ਬਹੁਤ ਸਾਰੀ ਦੁਨੀਆ ਕੁਝ ਗਲਤ ਕਹਿ ਰਹੀ ਹੈ ਤੇ ਕੁਝ ਸਹੀ ਕਹਿ ਰਹੀ ਹੈ, ਤੇ ਇਹਦਾ ਪੱਖ ਜਾਣਨ ਲਈ ਮੇਰੇ ਨਾਲ ਮੌਜੂਦ ਨੇ ਪੰਜਾਬ ਸਿੰਘ ਕਾਹਲੋਂ ਜੀ। ਤੇ ਆਓ ਇਹਨਾਂ ਦਾ ਸਵਾਗਤ ਕਰੀਏ ਤੇ ਗੱਲਬਾਤ ਸ਼ੁਰੂ ਕਰੀਏ। ਸਤਿ ਸ਼੍ਰੀ ਅਕਾਲ ਪੰਜਾਬ ਸਿੰਘ ਜੀ।
ਸਤਿ ਸ੍ਰੀ ਅਕਾਲ ਜੀ, ਦਾ NRI TV ਵੇਖ ਰਹੇ ਸਾਰੇ ਸਰੋਤਿਆਂ ਦਾ ਧੰਨਵਾਦ। ਗੁਰਮੀਤ ਸਿੰਘ ਜੀ, ਜਿਵੇਂ ਤੁਸੀਂ ਗੱਲ ਕੀਤੀ ਹੈ ਦਿਲਜੀਤ ਦੋਸਾਂਝ ਦੀ, ਬੜਾ ਮੁੱਦਾ ਭਖਿਆ ਹੋਇਆ ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਦਿਲਜੀਤ ਦੋਸਾਂਝ ਦਾ। ਮੇਰਾ ਇੱਕ ਸ਼ੇਰ ਹੈ, तुमने हर्फ जो बदले तो तहरीर बदल गई।
ਵਾਹ।
हमने नजरिया बदला तो तस्वीर बदल गई।
ਜੀ।
जमाना बदलने का दावा कालो करना भी क्यों, हमने खुद को बदला तो तकदीर बदल गई।
ਵਾਹ ਜੀ ਵਾਹ।
ਦਿਲਜੀਤ ਦੋਸਾਂਝ ਇੱਕ ਸਿੰਗਰ ਹੈ, ਇੱਕ ਕਲਾਕਾਰ ਹੈ। ਆਪਣੀ ਫੀਲਡ ਦੇ ਵਿੱਚ ਬਹੁਤ ਵੱਡਾ ਨਾਮ ਕਮਾਇਆ ਉਹਨੇ। ਉਹ ਕਿਸੇ ਜਾਣ ਪਹਿਚਾਣ ਦਾ ਮੁਹਤਾਜ ਨਹੀਂ, ਅੱਜ ਦੁਨੀਆ ਉਹਨੂੰ ਜਾਣਦੀ ਆ। ਦੁਨੀਆ ਦੇ ਵਿੱਚ ਕੋਈ ਵੀ ਇਨਸਾਨ ਹੈ ਨਾ, A to Z ਕੋਈ ਵੀ, ਉਸ ਨੂੰ ਦੋ ਤਰੀਕੇ ਦੇ ਨਾਲ ਵੇਖਿਆ ਜਾਂਦਾ। ਜਦੋਂ ਕੋਈ ਦੁਸ਼ਮਣ ਜਾਂ ਗੈਰ ਜਾਂ ਕੋਈ ਬੇਗਾਨਾ ਵੇਖਦਾ ਆ, ਜਾਂ ਅਸੀਂ ਕਿਸੇ ਬੇਗਾਨੇ ਨੂੰ ਵੇਖਦੇ ਹਾਂ ਜਾਂ ਦੁਸ਼ਮਣ ਨੂੰ ਜਾਂ ਗੈਰ ਨੂੰ ਵੇਖਦੇ ਹਾਂ, ਤੇ ਫਿਰ ਅਸੀਂ ਉਹਦੇ ਔਗਣ ਵੇਖਦੇ ਹਾਂ, ਅਸੀਂ ਉਹਦੀਆਂ ਕਮੀਆਂ ਵੇਖਦੇ ਹਾਂ, ਅਸੀਂ ਉਹਦੇ ਘਾਟੇ ਵੇਖਦੇ ਹਾਂ।
ਜੀ।
ਜਦੋਂ ਉਹੀ ਇਨਸਾਨ ਕਿਸੇ ਆਪਣੇ ਨੂੰ ਵੇਖਦਾ ਆ, ਫਿਰ ਉਹਦੀਆਂ ਖੂਬੀਆਂ ਵੇਖਦਾ, ਉਹਦੇ ਗੁਣ ਵੇਖਦਾ, ਉਹਦੇ ਔਗਣ ਜਿਹੜੇ ਨੇ ਵਿਸਾਰ ਦਿੱਤੇ ਜਾਂਦੇ ਨੇ। ਇਹ ਭਾਵੇਂ ਇਤਿਹਾਸਕਾਰ ਆ ਕੋਈ, ਭਾਵੇਂ ਕੋਈ ਆਪਾਂ ਆਮ ਘਰਾਂ ਦੇ ਵਿੱਚ ਆ, ਆਮ ਬੰਦੇ ਆ, ਅਸੀਂ ਦੋ ਦੋ ਤਰੀਕੇ ਦੇ ਨਾਲ ਵੇਖਦੇ ਹਾਂ। ਬਹੁਤ ਘੱਟ ਇਨਸਾਨ ਨੇ ਦੁਨੀਆ ਦੇ ਵਿੱਚ ਜਿਹੜੇ ਨਿਊਟਰਲ ਰਹਿ ਕੇ ਕਿਸੇ ਦੁਸ਼ਮਣ ਨੂੰ ਜਾਂ ਸੱਜਣ ਨੂੰ ਵੇਖਣ, ਜਦੋਂ ਕਿ ਇਨਸਾਨੀਅਤ ਇਹੀ ਹੁੰਦੀ ਹੈ। ਪਰ ਅੱਜ ਕੱਲ੍ਹ ਥੋੜ੍ਹੇ ਸਮੇਂ ਤੋਂ ਇੱਕ ਟ੍ਰੈਂਡ ਕਹਿ ਲਓ ਜਾਂ ਇੱਕ ਚੀਜ਼ ਚੱਲ ਰਹੀ ਹੈ ਪੰਜਾਬ ਦੇ ਵਿੱਚ ਜਾਂ ਪੰਜਾਬੀਅਤ ਦੇ ਵਿੱਚ ਕਿ ਅਸੀਂ ਨਾ ਤਾਂ ਦੁਸ਼ਮਣ ਨੂੰ ਦੁਸ਼ਮਣ ਕਹਿੰਦੇ ਹਾਂ ਤੇ ਨਾ ਸੱਜਣ ਨੂੰ ਸੱਜਣ ਕਹਿੰਦੇ ਹਾਂ। ਅਸੀਂ ਜਿਹੜੇ ਇਨਸਾਨ ਨੂੰ ਸਵੇਰੇ ਚੰਗਾ ਕਹਿੰਦੇ ਹਾਂ, ਕਈ ਵਾਰੀ ਅਸੀਂ ਦੁਪਹਿਰ ਨੂੰ ਉਹਨੂੰ ਗਲਤ ਕਹਿਣ ਲੱਗ ਜਾਂਦੇ ਹਾਂ ਤੇ ਸ਼ਾਮ ਨੂੰ ਉਹ ਫਿਰ ਸਾਡੇ ਵਾਸਤੇ ਚੰਗਾ ਹੋ ਜਾਂਦਾ। ਇਹ ਜਿਹੜੀ ਚੀਜ਼ ਹੈ ਨਾ, ਇਹ ਕਿਤੇ ਨਾ ਕਿਤੇ ਸਾਨੂੰ ਪਿੱਛੇ ਲਿਜਾ ਰਹੀ ਆ। ਸੋਸ਼ਲ ਮੀਡੀਆ ਪੂਰੀ ਦੁਨੀਆ ਚਲਾਉਂਦੀ ਹੈ। ਸੋਸ਼ਲ ਮੀਡੀਆ ਤੇ ਬੁਰਾ ਭਲਾ ਕਹਿਣਾ, ਕਿਸੇ ਨੂੰ ਗਾਲਾਂ ਕੱਢਣੀਆਂ, ਇਹ ਇੱਕ ਬਹੁਤ ਵਧੀਆ ਗੱਲ ਨਹੀਂ ਹੈਗੀ। ਦਿਲਜੀਤ ਦੋਸਾਂਝ ਜਿਹੜਾ ਉਹ ਆਪਣੀ ਫੀਲਡ ਦੇ ਵਿੱਚ ਪਿਛਲੇ ਕਾਫੀ ਸਮੇਂ ਤੋਂ ਕੰਮ ਕਰ ਰਿਹਾ ਤੇ ਬਹੁਤ ਇੱਕ ਕਹਿ ਲਓ ਕਿ ਜ਼ਮੀਨ ਤੋਂ ਉੱਠ ਕੇ ਉਹ ਬਹੁਤ ਬੰਦਾ ਉੱਪਰ ਤੱਕ ਗਿਆ। ਹੁਣ ਗੱਲ ਕਿੱਥੋਂ ਵਿਗੜੀ ਹੈ? ਗੱਲ ਇਹ ਹੈ ਕਿ ਉਹ ਮੋਦੀ ਨੂੰ ਮਿਲਣ ਗਿਆ। ਮੋਦੀ ਦੇਸ਼ ਦਾ ਪ੍ਰਧਾਨ ਮੰਤਰੀ ਹੈ।
ਜੀ।
ਉਹ ਬੰਦਾ ਮੋਦੀ ਨੂੰ ਮਿਲਣ ਗਿਆ।
ਦਿਲਜੀਤ ਇੱਕ ਇਹੋ ਜਿਹਾ ਬੰਦਾ ਜਿਹਨੂੰ ਇੱਕ ਤਰੀਕੇ ਦੇ ਨਾਲ ਕਹ ਲਓ ਕਿ ਦੋਵਾਂ ਪਾਸੋਂ ਗਾਲਾਂ ਪੈ ਰਹੀਆਂ ਨੇ। ਕੱਲ੍ਹ ਉਸ ਨੂੰ ਬੀਜੇਪੀ ਵਾਲੇ, ਆਰਐਸਐਸ ਵਾਲੇ, ਕੰਗਣਾ ਵਰਗੇ ਗਾਲਾਂ ਕੱਢ ਰਹੇ ਸਨ। ਅੱਜ ਉਹਨੂੰ ਆਪਣੇ ਬੰਦੇ ਗਾਲਾਂ ਕੱਢ ਰਹੇ ਨੇ।
ਜੀ।
ਵੇਖੋ ਜੇ ਇਹਨਾਂ ਚੀਜ਼ਾਂ ਤੋਂ ਥੋੜ੍ਹਾ ਨਾ ਉੱਪਰ ਸਾਨੂੰ ਉੱਠਣਾ ਪਵੇਗਾ। ਅਸੀਂ ਦਿਲਜੀਤ ਨੂੰ ਜੇ ਇੱਕ ਸਿੰਗਰ ਵੇਖੀਏ ਤੇ ਉਹਨੇ ਕੁਝ ਵੀ ਗਲਤ ਨਹੀਂ ਕੀਤਾ। ਜੇ ਅਸੀਂ ਦਿਲਜੀਤ ਨੂੰ ਵੇਖੀਏ ਕਿ ਸਾਡੇ ਉਹ ਕੌਮ ਦਾ ਲੀਡਰ ਆ ਜਾਂ ਕੋਈ ਪੰਥ ਦਾ ਲੀਡਰ ਆ, ਤੇ ਫਿਰ ਆਪਾਂ ਕਹਿ ਸਕਦੇ ਹਾਂ ਵੀ ਦਿਲਜੀਤ ਨੇ ਗਲਤ ਕੀਤਾ। ਚਾਰ ਕੁ ਬੰਦਾ ਜੇ ਸਾਡਾ ਬੰਦਾ ਕੋਈ ਵੀ ਜੇ ਚਾਰ ਕੁ ਗੱਲਾਂ ਕਰਦਾ ਨਾ, ਪੰਥ ਦੀਆਂ ਕਰਦਾ ਜਾਂ ਸਾਡੀ ਸਿੱਖੀ ਦੀਆਂ ਕਰਦਾ ਜਾਂ ਸਾਡੀ ਦਸਤਾਰ ਦੀਆਂ ਕਰਦਾ, ਤੇ ਫਿਰ ਸਾਨੂੰ ਲੱਗਣ ਲੱਗ ਜਾਂਦਾ ਕਿ ਯਾਰ ਇਹ ਬੰਦਾ ਜਿਹੜਾ ਨਾ ਇਹ ਹੁਣ ਸਾਡਾ ਲੀਡਰ ਆ, ਸਾਡਾ ਪੰਥਕ ਲੀਡਰ ਆ। ਉਹ ਚੀਜ਼ ਫਿਰ ਕਿਤੇ ਨਾ ਕਿਤੇ ਸਾਨੂੰ ਠੇਸ ਪਹੁੰਚਾਉਂਦੀ ਹੈ।
ਪਰ ਪੰਜਾਬ ਸਿੰਘ ਜੀ, ਕਿਤੇ ਨਾ ਕਿਤੇ ਦਿਲਜੀਤ ਦੋਸਾਂਝ ਨੇ ਹਮੇਸ਼ਾ ਹੀ ਪੱਗ ਦੀ ਗੱਲ ਕੀਤੀ ਹੈ ਤੇ ਹਮੇਸ਼ਾ ਬਾਲੀਵੁੱਡ ਇੰਡਸਟਰੀ ਦੇ ਵਿੱਚ ਵੀ ਕਾਫੀ ਨਾਮ ਕਮਾਇਆ। ਤੇ ਅੱਜ ਜੋ ਪਹਿਲੇ ਪੱਗ ਦੇ ਸਟਾਈਲ ਚੱਲਦੇ ਸੀ, ਤੁਹਾਨੂੰ ਵੀ ਪਤਾ ਆ, ਬੰਬੇ ਸਟਾਈਲ ਦੇ ਪੱਗ ਰੱਖਦੇ ਸੀ, ਪਰ ਦਿਲਜੀਤ ਦੋਸਾਂਝ ਨੇ ਪੱਗ ਬੰਨ੍ਹਣ ਦਾ ਸਟਾਈਲ ਸਿਖਾਇਆ। ਪਰ ਬਹੁਤ ਸਾਰੇ ਪੰਜਾਬੀਆਂ ਲਈ ਬਹੁਤ ਮਾਣ ਵਾਲੀ ਗੱਲ ਹੈ, ਇੱਕ ਪੰਜਾਬ ਤੋਂ ਉੱਠ ਕੇ ਬੰਦਾ ਇੰਨੇ ਵੱਡੇ ਪਲੇਟਫਾਰਮ ਤੇ ਜਾ ਰਿਹਾ ਹੈ, ਐਡੇ ਵੱਡੇ ਪਲੇਟਫਾਰਮ ਤੇ, ਕਿਤੇ ਨਾ ਕਿਤੇ ਇਹ ਕੰਮ ਸ਼ਲਾਘਾਯੋਗ ਹੈ। ਪਰ ਇਹ ਨਿੰਦਣ ਵਾਲੇ ਜਿਹੜੇ ਵਿਅਕਤੀ ਹੈ, ਇਹ ਕੌਣ ਹਨ?
ਵੇਖੋ, ਚਲੋ ਪੱਗ ਤੇ ਪਹਿਲਾਂ ਤੋਂ ਵੀ ਪੱਗ ਲੋਕ ਬੰਨ੍ਹਦੇ ਰਹੇ ਆ, ਪ੍ਰਮੋਟ ਕਰਦੇ ਰਹੇ, ਚੰਗੀ ਗੱਲ ਹੈ ਦਿਲਜੀਤ ਪੱਗ ਬੰਨ੍ਹਦਾ ਹੈ, ਪਰ ਕਿਤੇ ਨਾ ਕਿਤੇ ਨਾ ਅਸੀਂ ਖੁਦ ਹੀ ਪੱਗ ਵਾਲੇ ਬੰਦੇ ਨੂੰ ਟਾਰਗੇਟ ਕਰਦੇ ਹਾਂ। ਸਾਡੇ ਵਿੱਚ ਇੱਕ ਕਮੀ ਹੈ, ਇਸੇ ਕਮੀ ਕਰਕੇ ਹੀ ਸ਼ਾਇਦ ਹਰਮੰਦਰ ਸਿੰਘ ਸੰਧੂ ਵਰਗੇ ਵੀ ਯੋਧੇ ਜਿਹੜੇ ਸਨ, ਰੋਸ਼ਨ ਦਿਮਾਗ ਬੰਦੇ ਸਨ, ਸਾਡੇ ਤੋਂ ਚਲੇ ਗਏ। ਕੋਈ ਵੀ ਜੰਗ ਹੈ ਛੋਟੀ ਵੱਡੀ ਹੈ ਨਾ, ਉਹਨੂੰ ਅਸੀਂ ਇੱਕ ਤਰੀਕੇ ਦੇ ਨਾਲ ਨਹੀਂ ਜਿੱਤ ਸਕਦੇ।
ਜੀ।
ਸਾਨੂੰ ਐਂ ਲੱਗਦਾ ਹੈ ਕਿ ਜਿਹੜੀ ਚੀਜ਼ ਅਸੀਂ ਖੋਹ ਕੇ ਲੈ ਲਈ, ਲੜ ਕੇ ਲੈ ਲਈ, ਉਹ ਸਾਡੀ ਆਪਣੀ ਹੈ। ਜਿਹੜੀ ਜਿਹੜੀ ਚੀਜ਼ ਸਾਨੂੰ ਪਿਆਰ ਦੇ ਨਾਲ ਮਿਲ ਗਈ, ਉਹ ਸਾਡੀ ਆਪਣੀ ਨਹੀਂ ਹੈ।
ਨਹੀਂ, ਮੈਂ ਇਹ ਚੀਜ਼ ਪੁੱਛਣਾ ਚਾਹੁੰਦਾ, ਜਿਹੜੇ ਚੰਦ ਲੋਕ ਬੁਰਾਈ ਕਰ ਰਹੇ ਨੇ, ਉਹ ਕੌਣ ਨੇ?
ਮੈਂ ਉੱਥੇ ਆ ਰਿਹਾ, ਮੈਂ ਤੁਹਾਡੀ ਗੱਲ ਦੇ ਉੱਤੇ ਹੀ ਆ ਰਿਹਾ।
ਜੀ।
ਲੋਕ ਉਹ ਹੀ ਨੇ, ਲੋਕ ਭਾਵਨਾਵਾਂ ਜਿਨ੍ਹਾਂ ਦੀਆਂ ਜੁੜੀਆਂ ਨੇ ਦਿਲਜੀਤ ਦੇ ਨਾਲ, ਕਿਉਂਕਿ ਦਿਲਜੀਤ ਨੇ ਕਿਸਾਨੀ ਅੰਦੋਲਨ ਦੇ ਵਿੱਚ ਬਹੁਤ ਵੱਡਾ ਯੋਗਦਾਨ ਕੀਤਾ।
ਹੂੰ
ਲੋਕਾਂ ਨੂੰ ਕਿਤੇ ਨਾ ਕਿਤੇ ਲੱਗਦਾ ਹੈ ਕਿ ਉਦੋਂ ਵੀ ਮੋਦੀ ਦੇ ਖਿਲਾਫ ਸੀ ਜਾਂ ਬੀਜੇਪੀ ਦੇ ਖਿਲਾਫ ਸੀ, ਕਿਉਂਕਿ ਇਹਨੇ ਕਿਸਾਨ ਅੰਦੋਲਨ ਦੇ ਵਿੱਚ ਬਹੁਤ ਵੱਡਾ ਯੋਗਦਾਨ ਕੀਤਾ ਤੇ ਹੁਣ ਇਹ ਕਿਤੇ ਖਿਲਾਫ ਹੈ।
ਹੂੰ ਜੀ ਜੀ।
ਖਿਲਾਫ ਨਹੀਂ ਹੈਗਾ। ਹਰ ਇਨਸਾਨ ਦਾ ਆਪੋ ਆਪਣਾ ਤਰੀਕਾ ਹੁੰਦਾ ਹੈ, ਗੱਲ ਕਰਨ ਦਾ ਤਰੀਕਾ ਹੁੰਦਾ ਹੈ ਜਾਂ ਕਿਸੇ ਮਸਲੇ ਨੂੰ ਸੁਲਝਾਉਣ ਦਾ ਤਰੀਕਾ ਹੁੰਦਾ ਹੈ।
ਜੀ।
ਕਿਉਂਕਿ ਜਿਹੜੀਆਂ ਵੀਡੀਓ ਸਾਹਮਣੇ ਆਈਆਂ ਉਹਦੇ ਵਿੱਚ ਉਹ ਹੁਣ ਦਿਲਜੀਤ ਆਪਣਾ ਤਾਂ ਕੋਈ ਵੀਡੀਓ ਕੈਮਰਾ ਲੈ ਕੇ ਨਹੀਂ ਗਿਆ ਹੁਣ, ਉਹਨਾਂ ਨੇ ਉਹ ਚੀਜ਼ ਸਾਹਮਣੇ ਲੈ ਕੇ ਆਉਣੀ ਹੈ ਜੋ ਉਹਨਾਂ ਨੇ ਰਿਕਾਰਡਿੰਗ ਕੀਤਾ।
ਹੂੰ ਹੂੰ
ਠੀਕ ਹੈ, ਫਿਰ ਵੀ ਉਹਨੇ ਗੁਰੂ ਨਾਨਕ ਦੀ ਗੱਲ ਕੀਤੀ ਹੈ, ਉਹਨੇ ਦਸਤਾਰ ਦੀ ਗੱਲ ਕੀਤੀ ਹੈ, ਉਹਨੇ ਜਿਹੜੀ ਉਹਨੂੰ ਜੋ ਵੀ ਗੱਲ ਕੀਤੀ ਹੈ, ਲਗਭਗ ਸਿੱਖੀ ਦੀ ਗੱਲ ਕੀਤੀ।
ਜੀ।
ਕੁੱਲ ਮਿਲਾ ਕੇ ਬੰਦਾ ਤੇ ਪ੍ਰਧਾਨ ਮੰਤਰੀ ਦੇ ਨਾਲ ਪੱਗ ਵਾਲਾ ਬੈਠਾ ਨਾ, ਦਸਤਾਰ ਵਾਲਾ ਬੈਠਾ, ਉਹ ਬੰਦਾ ਬੈਠਾ ਜਿਹਨੇ 1984 ਦੇ ਉੱਤੇ ਫਿਲਮ ਬਣਾਈ।
ਜੀ।
ਉਹ ਬੰਦਾ ਬੈਠਾ ਜਿਹੜਾ ਕਿਸਾਨ ਅੰਦੋਲਨ ਦੇ ਵਿੱਚ ਜਿਹਨੇ ਵੱਧ ਚੜ੍ਹ ਕੇ ਹਿੱਸਾ ਲਿਆ।
ਬਿਲਕੁਲ।
ਉਹ ਬੰਦਾ ਬੈਠਾ ਜਿਹੜਾ ਭਾਈ ਤਰਲੋਕ ਸਿੰਘ ਦੇ ਉਹਦੇ ਭਾਈ ਗੁਰਬਖਸ਼ ਸਿੰਘ ਦੇ ਧਰਨੇ ਤੇ ਗਿਆ ਸੀ।
ਬਿਲਕੁਲ।
ਠੀਕ ਹੈ ਨਾ?
ਜੀ ਬਿਲਕੁਲ। ਪਰ ਫਿਰ ਉਹ ਅੱਜ ਹੀ ਉਹ ਲੋਕ ਹੀ ਕਿਉਂ ਉਹਨਾਂ ਨੂੰ ਭੰਡਣ ਲੱਗੇ ਹੋਏ ਨੇ?
ਵੇਖੋ, ਬੰਦਿਆਂ ਦਾ ਨਾ ਇੱਥੇ ਸਟੈਂਡ ਨਹੀਂ ਹੈਗਾ।
ਜੀ।
ਉਹੀ ਬੰਦੇ ਮੂਸੇ ਵਾਲੇ ਦੇ ਘਰ ਦੇ ਅੱਗੇ ਜਾ ਕੇ ਧਰਨੇ ਲਾਉਂਦੇ ਸੀ, ਮੂਸੇ ਵਾਲੇ ਨੂੰ ਨਿੰਦਦੇ ਸੀ, ਉਹਦੇ ਮਾਂ ਤੋਂ ਮਾਫੀ ਮੰਗਵਾਉਂਦੇ ਸੀ, ਸਾਰਾ ਕੁਝ ਕਰਦੇ ਸੀ। ਉਹਦੇ ਮਰਨ ਤੋਂ ਬਾਅਦ ਉਹੀ ਬੰਦਿਆਂ ਨੇ ਆਪਣੇ ਚੈਨਲ ਖੜੇ ਕਰ ਲਏ, ਉਹੀ ਬੰਦੇ ਰੋਏ, ਉਹੀ ਬੰਦੇ ਦੀਪ ਸਿੱਧੂ ਦੀਆਂ ਲੱਤਾਂ ਖਿੱਚਦੇ ਸੀ, ਉਹੀ ਬੰਦੇ ਦੀਪ ਸਿੱਧੂ ਨੂੰ ਸਟੇਜ ਤੇ ਨਹੀਂ ਸੀ ਚੜ੍ਹਨ ਦਿੰਦੇ, ਉਹੀ ਬੰਦੇ ਦੀਪ ਸਿੱਧੂ ਦੇ ਮਰੇ ਤੋਂ ਬਾਅਦ ਕਹਿਣ ਲੱਗੇ ਵੀ ਨਹੀਂ, ਇਹ ਸਭ ਤੋਂ ਵੱਡਾ ਹੀਰੋ ਹੈ ਸਾਰਾ ਕੁਝ। ਲੋਕ ਨਾ ਲੋਕ ਬਦਲਣ ਲੱਗਿਆ ਕਮੈਂਟ ਲਾਉਂਦੇ ਨੇ।
ਪਰ ਮੈਂ ਪਿਛਲੀ ਵਾਰੀ ਅਸੀਂ ਕਿਸਾਨ ਅੰਦੋਲਨ ਤੇ ਸੀ, ਪਰ ਜਿਵੇਂ ਮਰਜ਼ੀ ਆ ਦਿਲਜੀਤ ਦੋਸਾਂਝ ਉੱਥੇ ਆਇਆ ਸੀ, ਠੀਕ ਹੈ, ਤੇ ਉਹ ਕੁਝ ਕਲਾਕਾਰ ਜਿਹੜੇ ਨਹੀਂ ਆਏ ਸੀਗੇ, ਜਿੱਦਾਂ ਐਮੀ ਵਿਰਕ ਸੀਗਾ, ਉੱਥੇ ਇੱਕ ਬਾਲੀਵੁੱਡ ਦੇ ਵਿੱਚ ਇੱਕ ਬੁੱਝ ਮੂਵੀ ਬਣੀ ਸੀਗੀ ਤੇ ਐਮੀ ਵਿਰਕ ਉੱਥੇ ਪਹੁੰਚ ਨਹੀਂ ਪਾਇਆ ਸੀ, ਪਰ ਉਸ ਟਾਈਮ ਉਦੋਂ ਵੀ ਉਹਨੂੰ ਭੰਡਿਆ। ਤੇ ਇਸ ਵਾਰੀ ਦਿਲਜੀਤ ਦੋਸਾਂਝ ਅਗਰ ਕਿਸਾਨ ਮੋਰਚੇ ਤੇ ਨਹੀਂ ਆਇਆ ਤੇ ਉਹਨੂੰ ਭੰਡਣਾ ਜ਼ਰੂਰੀ ਹੈ?
ਦੇਖੋ, ਇਸ ਤਰ੍ਹਾਂ ਨਾ ਭਾਵੇਂ ਐਮੀ ਵਿਰਕ ਹੋਏ, ਭਾਵੇਂ ਜਿਹੜਾ ਮਰਜ਼ੀ ਹੋਏ
ਜੀ,
ਹਰ ਬੰਦੇ ਦੀ ਮਜਬੂਰੀ ਹੁੰਦੀ ਹੈ, ਕਿਸੇ ਦਾ ਐਗਰੀਮੈਂਟ ਹੁੰਦਾ, ਕਿਸੇ ਦਾ ਕੁਝ ਹੁੰਦਾ ਹੈ, ਕਿਉਂਕਿ ਇਹ ਏਡੇ ਉੱਚੇ ਲੈਵਲ ਤੇ ਜਾਣਾ ਹੀ ਇੱਕ ਬਹੁਤ ਵੱਡੀ ਗੱਲ ਹੁੰਦੀ ਹੈ। ਉਹਨਾਂ ਦੀਆਂ ਹਜ਼ਾਰਾਂ ਮਜਬੂਰੀਆਂ ਹੁੰਦੀਆਂ ਨੇ ਯਾਰ ਆਹ ਬੰਦਿਆਂ ਦੀਆਂ।
ਜੀ।
ਹੁਣ ਗੱਲ ਇਹ ਹੈ ਵੀ ਹਰਮੰਦਰ ਸਾਹਿਬ ਦੇ ਵਿੱਚ ਮੁਸਲਮਾਨ ਆਉਂਦੇ, ਹਿੰਦੂ ਆਉਂਦੇ, ਸਿੱਖ ਆਉਂਦੇ, ਹਰ ਗੁਰਦੁਆਰਿਆਂ ਦੇ ਵਿੱਚ ਆਉਂਦੇ। ਸਿੱਖਾਂ ਦੇ ਕਦੀ ਕਿਸੇ ਨੇ ਕਿਹਾ ਹੈ ਆਰਐਸਐਸ ਵਾਲੇ ਨੇ ਜਾਂ ਕਿਸੇ ਨੇ ਮੁਸਲਮਾਨ ਨੇ ਵੀ ਇਹ ਤੇ ਯਾਰ ਸਿੱਖ ਹੋ ਗਏ, ਇਹ ਤੇ ਮੁਸਲਮਾਨ ਹੋ ਗਏ, ਇਹ ਤਾਂ ਫਲਾਣ ਹੋ ਗਏ? ਇਹ ਸਾਡੇ ਵਿੱਚ ਹੀ ਕਿਉਂ ਹੈ? ਗੱਲ ਪਤਾ ਕੀ ਹੈ ਗੁਰਮੀਤ ਜੀ? ਗੱਲ ਇਹ ਹੈ ਕਿ ਜੇ ਅਸੀਂ ਕਿਸੇ ਨੂੰ ਚੰਗੇ ਕੰਮ ਵਾਸਤੇ ਕਿਸੇ ਦੇ ਗਲ 'ਚ ਹਾਰ ਪਾਉਣਾ ਹੋਵੇ ਨਾ, ਸਿਰੋਪਾਉ ਪਾਉਣਾ ਹੋਵੇ, ਉਹਦੇ ਵਾਸਤੇ ਕੁਝ ਪੈਸੇ ਖਰਚ ਹੁੰਦੇ ਨੇ, ਉਹਦੇ ਵਾਸਤੇ ਕੁਝ ਟਾਈਮ ਖਰਚ ਹੁੰਦਾ। ਪਰ ਜੇ ਅਸੀਂ ਕਿਸੇ ਨੂੰ ਗਦਾਰੀ ਦਾ ਠੱਪਾ ਲਾਉਣਾ ਫਿਰ ਸਾਡੇ ਪੱਲੇ ਕੁਝ ਨਹੀਂ ਜਾਣਾ, ਕੇਵਲ ਜ਼ਬਾਨ ਹੀ ਤੇ ਹਿਲਾਉਣੀ, ਜ਼ਬਾਨ ਹਿਲਾ ਕੇ ਗਦਾਰ ਕਹਿ ਦੇਣਾ।
ਜੀ,
ਭਾਵੇਂ ਕਿੰਨੀ ਵੱਡੀ ਕਿਸੇ ਬੰਦੇ ਦੀ ਕੁਰਬਾਨੀ ਹੋਵੇ, ਭਾਵੇਂ ਇਹ ਤਾਂ ਚਲੋ ਦਿਲਜੀਤ ਤਾਂ ਇੱਕ ਸਿੰਗਰ ਆ, ਭਾਵੇਂ ਕੋਈ ਸ਼ਹੀਦ ਸਿੰਘ ਹੋਵੇ, ਸ਼ਹੀਦ ਪਰਿਵਾਰ ਦਾ ਬੰਦਾ ਹੋਵੇ ਜਾਂ ਕਿੰਨਾ ਵੀ ਹੋਵੇ, ਜਿਹਨੇ ਕਹਿਣਾ ਉਹਨੇ ਕਹਿ ਦੇਣਾ, ਉਹਦਾ ਕੀ ਜਾਣਾ, ਉਹਨੇ ਤਾਂ ਦੋ ਗੱਲਾਂ ਲਿਖਣੀਆਂ ਨੇ, ਲੈ ਗਦਾਰ, ਆਰਐਸਐਸ ਦਾ ਦੱਲਾ, ਦੋ ਹੀ ਤਾਂ ਚੀਜ਼ਾਂ ਲਿਖਣੀਆਂ, ਉਹਨਾਂ ਦਾ ਜਾਣਾ ਥੋੜ੍ਹੀ ਆ ਕੁਛ।
ਇਹ ਚੀਜ਼ਾਂ ਤੋਂ ਉੱਚਾ ਉੱਠਣਾ ਪਵੇਗਾ। ਲੜਾਈ ਜਿਹੜੀ ਹੁੰਦੀ ਹੈ ਉਹ ਇੱਕ ਪਲੇਟਫਾਰਮ ਤੇ ਨਹੀਂ ਲੜੀ ਜਾਂਦੀ, ਨਿਰਾ ਹਰ ਇੱਕ ਤਰੀਕੇ ਦੇ ਨਾਲ ਗੱਲ ਕੀਤੀ ਜਾਂਦੀ ਹੈ।
ਹੂੰ ਹੂੰ
ਦਿਲਜੀਤ ਨੇ ਹੋ ਸਕਦਾ ਵੀ ਉੱਥੇ ਬੰਦੀ ਸਿੰਘਾਂ ਦੀ ਵੀ ਗੱਲ ਕੀਤੀ ਹੋਵੇ, ਉੱਥੇ ਕਿਸਾਨਾਂ ਦੀ ਗੱਲ ਵੀ ਕੀਤੀ ਹੋਵੇ, ਕਿਉਂਕਿ ਦਿਲਜੀਤ ਜੇ ਇੰਨਾ ਉੱਪਰ ਗਿਆ ਹੈ, ਉਹਨੇ ਹਰ ਥਾਂ ਤੇ ਪੰਜਾਬ ਦੀ ਗੱਲ ਕੀਤੀ ਹੈ, ਹਰ ਥਾਂ ਤੇ ਉਹਨੇ ਪੰਜਾਬ ਦੀ ਗੱਲ ਕੀਤੀ ਤੇ ਕਿਹੜੇ ਵੇ ਦੇ ਵਿੱਚ ਕੀਤੀ ਹੈ ਸਭ ਦੁਨੀਆ ਨੂੰ ਪਤਾ।
ਹੂੰ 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 ਬਿਲਕੁਲ। ਬਿਲਕੁਲ। ਬਿਲਕੁਲ।
ਉਹਨਾਂ ਨੇ 1984 ਦੀ ਗੱਲ ਬਹੁਤ ਵੱਡੇ ਵੱਡੇ ਪਲੇਟਫਾਰਮਾਂ ਤੋਂ ਕੀਤੀ ਹੈ।
ਬਿਲਕੁਲ।
ਠੀਕ, ਉਹ ਚੀਜ਼ਾਂ ਨੂੰ ਅਸੀਂ ਕਿਉਂ ਭੁੱਲ ਜਾਂਦੇ ਹਾਂ? ਉਹ ਵੀ ਚੀਜ਼ਾਂ ਯਾਦ ਰੱਖਣੀਆਂ ਚਾਹੀਦੀਆਂ ਨਾ। ਸਭ ਤੋਂ ਵੱਡੀ ਚੀਜ਼ ਹੈ ਨਾ, ਸਾਨੂੰ ਥੋੜ੍ਹਾ ਜਿਹਾ ਨਾ, ਦਿਲਜੀਤ ਕੋਈ ਅਕਾਲ ਤਖਤ ਦਾ ਜਥੇਦਾਰ ਨਹੀਂ ਹੈਗਾ, ਦਿਲਜੀਤ ਕੋਈ ਪੰਥ ਦਾ ਲੀਡਰ ਨਹੀਂ ਹੈਗਾ, ਦਿਲਜੀਤ ਇੱਕ ਸਿੰਗਰ ਹੈ।
ਬਿਲਕੁਲ। ਹੂੰ ਹੂੰ
ਇੱਕ ਸਿੰਗਰ ਦੀ ਨਜ਼ਰ ਨਾਲ ਹੀ ਸਾਨੂੰ ਦਿਲਜੀਤ ਨੂੰ ਵੇਖਣਾ ਚਾਹੀਦਾ ਹੈ। ਬਹੁਤ ਵੱਡੀਆਂ ਉਮੀਦਾਂ ਜਦੋਂ ਅਸੀਂ ਰੱਖ ਲੈਂਦੇ ਹਾਂ ਨਾ, ਫਿਰ ਉਹ ਕਿਤੇ ਨਾ ਕਿਤੇ ਸਾਨੂੰ ਫਿਰ ਠੇਸ ਪਹੁੰਚਦੀ ਹੈ ਇਹ, ਕਿਉਂਕਿ ਉਹਨਾਂ ਦੀਆਂ ਹਜ਼ਾਰਾਂ ਮਜਬੂਰੀਆਂ ਹੁੰਦੀਆਂ।
ਜੀ। ਜੀ।
ਮੋਦੀ ਨੂੰ ਮਿਲਣਾ ਕੋਈ ਗੁਨਾਹ ਨਹੀਂ, ਮੈਂ ਤਾਂ ਕਹਿੰਦਾ ਹਰ ਸਿੱਖ ਨੂੰ ਮਿਲਣਾ ਚਾਹੀਦਾ, ਦੇਸ਼ ਦਾ ਪ੍ਰਧਾਨ ਮੰਤਰੀ ਹੈ।
ਬਿਲਕੁਲ ਜੀ। ਬਿਲਕੁਲ।
ਜੇ ਇਹ ਸਾਰੇ ਜਥੇਬੰਦੀਆਂ ਇਕੱਠੀਆਂ ਹੋ ਜਾਂਦੀਆਂ, ਸਾਰੇ ਇਕੱਠੇ ਹੋ ਜਾਂਦੇ, ਮੋਦੀ ਨੂੰ ਕਹਿੰਦੇ ਵੀ ਸਾਡਾ ਮੁੱਦਾ ਇੱਕ ਆ, ਬੰਦੀ ਸਿੰਘ ਜਿਹੜੇ ਸਾਡੇ 30-30 ਸਾਲਾਂ ਤੋਂ ਨੇ ਉਹਨਾਂ ਨੂੰ ਬਾਹਰ ਲਿਆਓ, ਉਹਨਾਂ ਨੂੰ ਛੱਡੋ।
ਜੀ। ਬਿਲਕੁਲ। ਹੂੰ ਹੂੰ
ਸਾਰੇ ਇੱਕ ਹੋ ਕੇ ਕਹਿੰਦੇ ਵੀ ਜਿਹੜਾ ਮੇਨ ਮੇਨ ਚੀਜ਼ ਸੀ ਨਾ, ਉਹ ਗੱਲ ਕਰਵਾਉਂਦੇ, ਕਿਸਾਨੀ ਦਾ ਜਿਹੜਾ ਮਸਲਾ ਸੀ ਉਹ ਵੀ ਹੱਲ ਹੋ ਜਾਂਦਾ, ਸਾਰਾ ਹੋ ਜਾਂਦਾ। ਲੜ ਕੇ ਕੁਝ ਚੀਜ਼ਾਂ ਨੂੰ ਲੜ ਕੇ ਨਹੀਂ ਹੁੰਦੀਆਂ, ਲੜ ਕੇ ਵੀ ਹੋ ਜਾਂਦੀਆਂ ਨੇ, ਪਰ ਉਹਦੇ ਵਾਸਤੇ ਇੱਕ ਪਲੇਟਫਾਰਮ ਚਾਹੀਦਾ ਆ। ਜੇ ਦਿਲਜੀਤ ਦੀ ਜਗ੍ਹਾ ਕੋਈ ਮੋਨਾ ਹੁੰਦਾ, ਕੋਈ ਵੀ ਹੁੰਦਾ, ਅਸੀਂ ਕਦੇ ਵੀ ਇਹ ਗੱਲ ਨਹੀਂ ਸੀ ਕਰਨੀ, ਕਿਉਂਕਿ ਅਸੀਂ ਪੱਗ ਨੂੰ ਟਾਰਗੇਟ ਖੁਦ ਆਪ ਕਰਦੇ ਹਾਂ।
ਹੂੰ ਹੂੰ ਬਿਲਕੁਲ।
ਜੇ ਦਿਲਜੀਤ ਦੇ ਸਿਰ ਤੇ ਪੱਗ ਨਾ ਨਾ ਹੁੰਦੀ ਤੇ ਫਿਰ ਇਹ ਹੋ ਸਕਦਾ ਵੀ ਅਸੀਂ ਇੰਨੀ ਗੱਲ ਕਰਦੇ ਹੀ ਨਾ।
ਹੂੰ ਜੀ ਬਿਲਕੁਲ।
ਠੀਕ ਹੈ, ਕਿਤੇ ਨਾ ਕਿਤੇ ਸਾਨੂੰ ਖੁਦ ਸੋਚਣਾ ਪਵੇਗਾ ਕਿ
ਪਰ ਪੰਜਾਬ 'ਚ ਕਿਤੇ ਨਾ ਕਿਤੇ ਆਪਣੇ ਲੋਕਾਂ ਦੀ ਵੀ ਗਲਤੀ ਹੈ ਕਿ ਆਪਣੇ ਲੋਕ ਵੀ ਬਹੁਤ ਜ਼ਿਆਦਾ ਇਸ ਚੀਜ਼ ਨੂੰ ਉਭਾਰਦੇ ਆ। ਅਗਰ ਜੇ ਕੋਈ ਨਹੀਂ ਆਇਆ ਤਾਂ ਪਰ ਆਪਣੇ ਪੰਜਾਬੀ ਲੋਕ ਕਿਸਾਨ ਮੋਰਚੇ 'ਤੇ ਕੁਛ ਪੰਜਾਬੀ ਲੋਕ ਹੀ ਉਹਨਾਂ ਨੂੰ ਟਾਰਗੇਟ ਕਰ ਰਹੇ ਆ ਕਿ ਤੁਸੀਂ 20-20 ਲੱਖ ਦੀਆਂ ਗੱਡੀਆਂ ਰੱਖੀਆਂ ਆ, ਪਰ ਤੁਸੀਂ ਧਰਨਾ ਕਿਉਂ ਲਾ ਰਹੇ ਹੋ? ਕੋਈ ਆਪਣੇ ਲੋਕਾਂ ਦਾ ਜਦੋਂ ਇੰਪੈਕਟ ਮਾੜਾ ਪੈਂਦਾ ਆ, ਜਦੋਂ ਆਪਣੇ ਲੋਕ ਜਦੋਂ ਇਸ ਚੀਜ਼ ਨੂੰ ਮਾੜਾ ਨਜ਼ਰ ਨਾਲ ਦੇਖਦੇ ਆ, ਕਿਤੇ ਨਾ ਕਿਤੇ ਇਹ ਵੀ ਢਾਹ ਲਾਉਣ ਦੀ ਇੱਕ ਤਰ੍ਹਾਂ ਦੀ ਚੀਜ਼ ਬਣ ਜਾਂਦੀ ਆ।
ਪਤਾ ਕੀ ਹੈ, ਇੱਥੇ ਨਾ ਇੱਕ ਤਰੀਕੇ ਦੀ ਖਿਚੜੀ ਬਣ ਗਈ ਹੈ।
ਜੀ। ਹੂੰ
ਹਰ ਬੰਦਾ ਅੰਦਰੋਂ ਇਸ ਚੀਜ਼ ਲਈ ਦੁਖੀ ਹੈ। ਦਿਲਜੀਤ ਵਰਗੇ ਬੰਦਿਆਂ ਨੂੰ ਦੇ ਉੱਤੇ ਤਾਂ ਹੀ ਗੁੱਸਾ ਚੜ੍ਹਦਾ ਕਿ ਸਾਡੇ ਕੋਲ ਕੋਈ ਲੀਡਰ ਨਹੀਂ ਜਿਹੜਾ ਸਾਨੂੰ ਰਸਤਾ ਵਿਖਾ ਸਕੇ।
ਹੂੰ ਬਿਲਕੁਲ।
ਠੀਕ ਆ, ਇਸ ਕਰਕੇ ਅੰਦਰੋਂ ਹਰ ਬੰਦਾ ਪਰੇਸ਼ਾਨ ਆ, ਭਾਵੇਂ ਉਹ ਮੋਨਾ ਆ, ਭਾਵੇਂ ਸਿੱਖ ਆ, ਕਿ ਯਾਰ ਅਸੀਂ ਇੰਨੀਆਂ ਕੁਰਬਾਨੀਆਂ, ਲੱਖਾਂ ਕੁਰਬਾਨੀਆਂ ਹੋ ਗਈਆਂ, ਅੱਜ ਵੀ ਸਾਡੇ ਮੁੰਡੇ ਮਰ ਰਹੇ ਨੇ, ਅੱਜ ਵੀ ਅਸੀਂ ਭੜਕ ਰਹੇ ਹਾਂ, ਅੱਜ ਵੀ ਦੂਜੇ ਆ ਕੇ ਸਾਡੇ ਉੱਤੇ ਹਰ ਤਰੀਕੇ ਦੇ ਅੱਤਿਆਚਾਰ ਕਰਦੇ ਨੇ। ਇਹ ਚੀਜ਼ ਨਾ ਅੰਦਰੋਂ ਹਰ ਇੱਕ ਬੰਦਾ ਫਿਰ ਉਹ ਭੜਾਸ ਕਿਤੇ ਨਾ ਕਿਤੇ ਕੱਢਣੀ ਹੁੰਦੀ ਹੈ, ਕਿਸੇ ਦੇ ਉੱਤੇ ਨਿਕਲ ਜਾਵੇ।
ਹੂੰ ਹੂੰ
ਕਿਉਂਕਿ ਅਕਾਲੀਆਂ ਨੇ ਇੰਨਾ ਕੁ, ਮਤਲਬ ਕਿ ਅਕਾਲੀ ਆਪ ਤੇ ਖਤਮ ਹੋ ਗਿਆ, ਉਹਨਾਂ ਨੇ ਇੰਨੀ ਵੱਡੀ ਢਾਹ ਲਾ ਦਿੱਤੀ ਕਿ ਡਾਵਾਂਡੋਲ ਕਰ ਦਿੱਤਾ ਸਾਰਾ ਕੁਝ। ਤੇ ਹੁਣ ਲੋਕ ਲੱਭਦੇ ਨੇ ਵੀ ਸਾਨੂੰ ਕੋਈ ਲੀਡਰ ਮਿਲੇ, ਜਿਹੜਾ ਕੋਈ ਬੰਦਾ ਵਧੀਆ ਗੱਲ ਕਰਦਾ। ਲੋਕਾਂ ਨੂੰ ਐਂ ਲੱਗਣ ਲੱਗ ਜਾਂਦਾ ਵੀ ਯਾਰ ਇਹ ਬੰਦਾ ਲੀਡਰ ਆ, ਇਹ ਕੱਲ੍ਹ ਨੂੰ ਸਾਡੀ ਵਾਗਡੋਰ ਸੰਭਾਲ ਸਕਦਾ। ਪਰ ਉਸ ਨਜ਼ਰ ਦੇ ਨਾਲ ਹੀ ਉਹਨੂੰ ਕੋਈ ਵੇਖਦਾ ਵੀ ਯਾਰ ਇਹ ਤਾਂ ਇੱਕ ਸਿੰਗਰ ਆ, ਸਿੰਗਰ ਹੀ, ਉਹਨੇ ਆਪਣਾ ਗਾਉਣਾ ਹੈ, ਉਹਨੇ ਚੰਗਾ ਵੀ ਗਾਉਣਾ, ਮਾੜਾ ਵੀ ਗਾਉਣਾ, ਉਹਨੂੰ ਜਿੱਥੋਂ ਫਾਇਦਾ ਹੋਏਗਾ ਉਹਨੇ ਉੱਥੇ ਜਾਣਾ ਵੀ ਹੈ। ਫਿਰ ਜੇ ਉੱਥੇ ਆਪਣੇ ਫਾਇਦੇ ਦੇ ਨਾਲ ਨਾਲ ਉਹ ਪੰਜਾਬ ਦੀ ਵੀ ਗੱਲ ਕਰਦਾ, ਜੇ ਪੰਜਾਬੀਅਤ ਦੀ ਗੱਲ ਕਰਦਾ, ਤੇ ਸਾਨੂੰ ਐਪਰੀਸ਼ੀਏਟ ਕਰਨਾ ਚਾਹੀਦਾ, ਸਾਨੂੰ ਉਸ ਬੰਦੇ ਦੀ ਵਡਿਆਈ ਕਰਨੀ ਚਾਹੀਦੀ ਹੈ, ਉਹਨੂੰ ਮਾੜਾ ਨਹੀਂ ਕਹਿਣਾ ਚਾਹੀਦਾ। ਮੇਰਾ ਵਿਚਾਰ ਇਹ ਹੈ। ਬਾਕੀ ਦੁਨੀਆ ਸਿਆਣੀ ਹੈ, ਦੁਨੀਆ ਨੂੰ ਆਪਣੇ ਤਰੀਕੇ ਦੇ ਨਾਲ ਲੋਕ ਵੇਖਦੇ ਨੇ, ਹਰ ਬੰਦੇ ਨੂੰ ਬੰਦਾ ਆਪਣੇ ਤਰੀਕੇ ਦੇ ਨਾਲ ਵੇਖਦਾ, ਆਪਣੀ ਨਜ਼ਰ ਦੇ ਨਾਲ ਵੇਖਦਾ।
ਬਿਲਕੁਲ ਬਿਲਕੁਲ। ਸੋ ਇਹ ਸਨ ਪੰਜਾਬ ਸਿੰਘ ਕਾਹਲੋਂ ਜੀ ਸਾਡੇ ਨਾਲ। ਪੰਜਾਬ ਜੀ, ਤੁਸੀਂ ਸਾਡੇ ਸ਼ੋਅ 'ਚ ਆਏ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਅਸੀਂ ਇਸ ਪ੍ਰੋਗਰਾਮ ਦੀ ਇੱਥੇ ਹੀ ਸਮਾਪਤੀ ਕਰਦੇ ਹਾਂ।
ਧੰਨਵਾਦ ਜੀ।
ਸਾਰਿਆਂ ਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।
ਧੰਨਵਾਦ। ਸਤਿ ਸ੍ਰੀ ਅਕਾਲ।